ਲਓ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਦੀ ਅੱਜ ਆਪਣੇ ਪਿੰਡ ਹੈਗੀਆਂ ਦੌੜਾਂ ਆ ਬੌਲਦਾਂ ਦੀਆਂ, ਉੱਥੇ ਆਪਾਂ ਜਾਣਾ ਹੈ। ਤੇ ਬਿੰਦਰ ਕੋਲ ਹੁਣ ਚੱਲਦੇ ਆ ਤੇ ਟਰੈਕ ਟਰੂਕ ਤੁਹਾਨੂੰ ਦਿਖਾਣੇ ਆ ਸਾਰਾ ਕਿੱਦਾਂ ਹਨਾ। ਚਲੋ ਬਿੰਦਰ ਕੋਲ ਜਾ ਕੇ ਉਹਨੂੰ ਤਿਆਰ ਤਿਉਰ ਕਰਦੇ ਆ, ਫੇਰ ਆਪਾਂ ਚੱਲਦੇ ਆ। ਤੇ ਪਹਿਲਾਂ ਜਿੱਦਾਂ ਮੈਂ ਕਿਹਾ ਪੱਠੇ ਪੁੱਠੇ ਲਿਆਨੇ, ਕੰਮ ਜਿਹਾ ਕਰ ਲਈਏ, ਦੌੜਾਂ ਤਾਂ 12 ਕੁ ਵਜੇ ਸਟਾਰਟ ਹੋਣੀਆਂ ਤੇ ਉੱਥੇ ਨੂੰ ਚੱਲਦੇ ਆ। ਜਾਣਾ ਵੀ ਦੌੜਾਂ ਦੇਖਣ ਜਾਣਾ? ਕਿੰਨੇ ਕੁ ਵਜੇ ਜਾਣਾ? ਕਿਹਨਾਂ ਦੇ?
ਜੈਲਦਾਰ।
ਹਾਂ, ਹਾਂ।
ਤੇ ਸਰਜੀਤ ਹੋਣਾਂ ਵਾਲੇ ਖੇਤਾਂ 'ਚ।
ਅੱਛਾ।
ਮਾੜਾ ਜਿਹਾ ਨਾਕਾ ਦੇਖ ਕੇ ਮੋੜ ਆਈਂ। ਪਾਣੀ ਛੱਡਿਆ ਆਇਆ ਉਹਨੂੰ।
ਆਹ ਪਾਣੀ ਛੱਡਿਆ ਸੀ।
ਉਹ ਕਹਿੰਦਾ ਮੈਂ ਆ ਕੇ ਦੇਖ।
ਉੱਥੇ ਹੀ ਆ ਜੀ, ਉੱਥੇ ਹੀ ਆ, ਦੌੜਾਂ ਵੀ ਆਪਣੇ ਖੇਤਾਂ ਦੇ ਲਾਗੇ ਹੀ ਆ। ਦੇਖਦੇ ਆ।
ਕਿੰਨੇ ਵਜੇ?
12 ਕੁ ਵਜੇ ਕਹਿੰਦੇ ਆ ਐਂਟਰੀਆਂ ਹੋਣੀਆਂ, ਬਾਕੀ ਦੇਖ ਲੈਂਦੇ ਕੋਈ ਨਾ। ਜਾਣਾ ਓਏ?
ਲੇਟ ਬਹੁਤ ਹੋ ਗਿਆ ਨਾ ਕੰਮ।
ਦੌੜਾਂ ਦੇਖਣ, ਦੌੜਾਂ ਦੇਖਣ। ਕਿੰਨੇ ਕੁ ਵਜੇ ਜਾਣਾ ਹੈਂ?
ਪਤਾ ਪਹਿਲਾਂ ਦੱਸ ਦਿੰਦੇ ਫੇਰ ਤਾਂ ਠੀਕ ਸੀ, ਅਸੀਂ ਦੋਏ ਜਣੇ ਲੱਗੇ ਰਹੇ ਫੇਰ।
ਲਓ ਮਿੱਤਰੋ, ਮੈਂ ਕਿਹਾ ਜਿਹੜਾ ਪੱਠੇ ਪੁੱਠੇ ਵੱਢ ਆਈਏ ਪਹਿਲਾਂ ਹਨਾ, ਬਾਅਦ ਵਿੱਚ ਟਾਈਮ ਲੱਗਣਾ ਆਪਣਾ। ਤੇ ਹੁਣ ਪੱਠੇ ਪੁੱਠੇ ਵੱਢਣ ਚੱਲੇ ਸੀ, ਬਾਕੀ ਬੌਲਦ ਬੂਲਦ ਲੱਗ ਪਏ ਆਣ। ਚਲੋ ਮਿਲਦੇ ਆਂ ਪੱਠੇ ਵੱਢ ਕੇ। ਲਓ ਮਿੱਤਰੋ, ਪੱਠੇ ਪੁੱਠੇ ਲਿਆਂਦੇ ਸੀ, ਤਿਆਰ ਤਿਉਰ ਹੋ ਕੇ ਆ ਗਏ ਸੀ। ਤੇ ਜੀਤਾ ਆ ਗਿਆ ਸੀ ਆਪਣੇ ਕੋਲ, ਤੇ ਜਸਕਰਨ ਵੀ ਆ ਗਿਆ ਸੀ, ਮਾੜੇ ਗਏ ਆ ਕਿਤੇ ਨੂੰ। ਤੇ ਬਿੰਦਰ ਨੂੰ ਲੈਣ ਚੱਲਾਂ ਮੈਂ। ਹਾਂਜੀ, ਹਾਂਜੀ, ਹੋ ਗਈਆਂ, ਚੱਲ ਚੱਲੇ ਬਸ, ਮੁੰਡੇ ਲੈ ਚੱਲਾਂ ਮੈਂ।
ਕਿੰਨੀਆਂ ਗੱਡੀਆਂ ਆਈਆਂ?
ਬਹੁਤ ਆ ਗਈਆਂ, ਸਵੇਰ ਦੀਆਂ ਆਈ ਜਾਂਦੀਆਂ। ਉਹ ਲੈ, ਬਿੰਦਰ ਤਾਂ ਹੈ ਹੀ ਨਹੀਂ, ਚੱਲ ਤਾਂ ਨਹੀਂ ਗਿਆ ਕਿਤੇ। ਚਲ ਦੇਖਦੇ ਆਂ ਮੁੰਡਿਓ। ਫਿਰ ਅੱਧਾ ਘੰਟਾ ਕਿੱਥੇ।
ਮੂੰਹ ਚੱਲਦਾ ਹੁੰਦਾ।
ਅਸੀਂ ਪੰਜਾਬੀਆਂ ਦੀ ਸਰਦਾਰ ਸੁਖਵਿੰਦਰ ਸਿੰਘ ਜੀ
ਬਾਲੀ। ਆ ਜਾਓ।
ਭਰਾਵਾ, ਇੱਥੇ ਛਾਂ ਹੈਗੀ ਆ।
ਭਰਾਵਾ, ਛਾਂ ਨੂੰ ਆਇਆ ਸਾਲਾ ਉੱਥੇ ਜਾ। ਮੁੰਡੋ ਕਰੋ ਚੈੱਕ, ਥੱਲੇ ਚੱਲਦੇ ਆ। ਆਇਆ ਦੱਸਦੇ ਆ ਕਿੱਥੇ ਆ।
ਮੈਂ ਵਿਦਵਾਨ ਵੀਰਾਂ ਨੂੰ ਬੇਨਤੀ ਕਰਦਾ। ਇਹ ਦੋ ਬਲਦ, ਇਹ ਦੋ ਬਲਦ, ਸਰਦਾਰ ਸੋਨੀ ਬਲ USA ਵਿਛੌੜੀ, ਬਿੰਦਰੀ ਬਲ ਵਿਛੌੜੀ, ਸਰਦਾਰ ਬਲਬੀਰ ਸਿੰਘ ਜੀ ਬਲ ਵਿਛੌੜੀ, ਸਰਦਾਰ ਪੰਨਾ ਸਿੰਘ ਜੀ ਬਲ ਵਿਛੌੜੀ। ਬਾਈ ਸੋਨੀ ਬਲ USA ਵਿਛੌੜੀ, ਸਰਦਾਰ ਪੰਨਾ ਸਿੰਘ ਜੀ ਬਲ ਵਿਛੌੜੀ, ਬਿੰਦਰ ਫੌਜੀ ਟਾਲ ਬਜ਼ਾਰਾ, ਪਰਮਜੀਤ ਸਿੰਘ ਗਿੱਲ ਲਾਲਪੁਰ। ਇਹ ਵੀ ਰਾਜ ਸਿੰਘ ਵਾੜੀਆਂ, ਜੁਝਾਰ ਸਿੰਘ ਬੁਰੇ ਵਾੜੀਆਂ ਦੇ। ਮਿੱਤਰੋ, ਸੁੱਕਾ ਮਾਲ, ਸਰਦਾਰ ਕੁਲਵੀਰ ਸਿੰਘ ਜੀ ਲੇਲ ਹੈ, ਸਰਦਾਰ ਮਝੈਲ ਸਿੰਘ ਜੀ ਲੇਲ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਬੜੀ ਮਿਹਰਬਾਨੀ। ਇੰਦਰ ਮੇਘੋ ਵਾਲੀਆ ਕਰ ਰਿਹਾ ਗਦਵਾਨੀ। ਇਹ ਸੰਦੀਪ ਸਿੰਘ ਬਹਿਲਪੁਰ, ਅਮਰੀਕ ਸਿੰਘ ਪਿੰਡ ਭਾਣਾ, ਸ਼ੀਰਾ ਬਹਿਲਪੁਰ ਕੈਨੇਡਾ ਦੇ, ਸਰਦਾਰ ਕੁਲਵਿੰਦਰ ਸਿੰਘ ਬਹਿਲਪੁਰ, ਪਰਮਜੀਤ ਸਿੰਘ ਗਿੱਲ ਲਾਲਪੁਰ ਦੇ।
ਮੈਂ ਕਹਿੰਦਾ ਉੱਥੇ ਜਾ ਕੇ ਖੜੀ ਹੋ ਜਾਂਦਾ।
ਇਹ ਲਵਪ੍ਰੀਤ ਸਿੰਘ ਪਿੰਡ ਸਾਧਰਾ, ਜਿਹੜਾ ਪਰਲਾ ਅੰਦਰਲਾ ਬੱਚਾ ਹੈ। ਲਵਪ੍ਰੀਤ ਸਿੰਘ ਪਿੰਡ ਸਾਧਰਾ, ਇਹ ਸਾਧਰੇ ਵਾਲਾ ਭਾਈ। ਉਹਦਾ ਵੀ ਉਹ ਸਾਈਡ ਨੂੰ ਦੂਰ ਰਹਿ ਕੇ ਭਾਈ ਖੇਡ ਦਾ ਆਨੰਦ ਮਾਣਨਾ ਸਾਥੀਓ। ਆਪਾਂ 50 ਸੈਕਿੰਡ ਖੇਡਾਂ ਵੀ ਕਰਵਾਈਆਂ ਜਾਣਗੀਆਂ ਮਿੱਤਰੋ। 28 ਤਰੀਕ ਨੂੰ ਪਿੰਡ ਕਿੰਗਰਾ ਚੋਹ ਵਾਲਾ ਦੇ ਵਿੱਚ।
ਆਹ ਬੜੇ ਲਿੱਸੇ ਜੇ ਬਾਬੂ।
ਖੇਡਾਂ ਸਾਹਿਲ ਹੁਸ਼ਿਆਰਪੁਰ।
ਪਤਾ ਵੀ ਨਹੀਂ ਲੱਗਣਾ ਸਾਨੂੰ ਸਾਲਿਓ।
ਆਪਸ ਚ ਤਕਰਾਰ ਨਾ ਹੋਵੇ।
ਚਲ ਭਾਈ, ਇਹ ਜਰਨੈਲ ਸਿੰਘ ਹੇੜੀਆਂ, ਪਵਨ ਹੇੜੀਆਂ, ਤੀਰਥ ਸਿੰਘ ਯੂਕੇ, ਓਮਕਾਰ ਸਿੰਘ ਪਿੰਡ ਹੇੜੀਆਂ, ਜੀਤੀ ਕੈਨੇਡਾ, ਰਮਨ ਲਾਲਪੁਰ, ਤਰਨੀ ਲਾਲਪੁਰ USA।
ਭਾਈ ਸੋਨੂ ਮੇਘੋਵਾਲ ਵੀ ਧੰਨਵਾਦ ਕਰਦੇ ਹਾਂ। ਹਾਂ, ਗੁਰੂ ਕੀ ਰਸੋਈ ਤੋਂ ਪ੍ਰਸ਼ਾਦਾ ਭਾਈ ਪਹੁੰਚ ਗਿਆ।
ਉਹ ਰਹਿ ਜਾਂਦਾ ਹੁੰਦਾ।
ਪਾਣੀ ਵਾਲੀ ਟੈਂਕੀ ਦੇ ਕੋਲ ਜ਼ਰੂਰ ਛਕੋ ਭਾਈ।
ਆਹੋ।
ਠਵਾਣਾ।
ਉਧਰ ਚੱਲੇ।
ਉਹਨਾਂ ਵੀ ਬਹੁਤ ਵੱਡੀ ਮਦਦ।
ਇਹਨੇ ਬੱਚੇ ਐਂ ਘੁਮਾਉਣੇ, ਦੇਖੀ ਨਹੀਂ ਪੁੱਠੇ ਮੋੜਨੇ।
ਉਹ ਪਰਲਾ ਰੇਸ਼ਮ ਸਿੰਘ ਕਲਾਮ ਸੰਦੀਪ ਸਿੰਘ ਬਹਿਲਪੁਰ, ਪਹਿਲਵਾਨ ਚੂੜ ਸਿੰਘ ਰੁੜਕੀ ਨਗਲਾ ਵੇ। ਇਹ ਪਰਲਾ ਸਰਦਾਰ ਨਾਜਰ ਸਿੰਘ ਰੋਜ਼ ਸਿਕੰਦਰਪੁਰ ਤੋਂ ਵੇ।
ਉਹ ਦੇਖੀ ਲੱਗਾ ਉਧਰ ਨੂੰ।
ਨਾਜਰ ਸਿੰਘ ਸਿਕੰਦਰਪੁਰ ਵੇ।
ਬਹੁਤ ਦੂਰ ਜਾਣਾ ਹੈ। ਦੂਰੋਂ ਬੜੇ ਆ।
ਯਾਰ ਇੱਕ ਹੈ ਨਾ ਦੂਜਾ ਵੀ ਆ, ਗਬਲਾ ਖੇਤ ਵੀ ਨੀਵਾਂ ਆ ਹਨਾ, ਗਬਲਾ ਖੇਤ ਵੀ ਨੀਵਾਂ ਹੋ ਗਿਆ ਆ। ਮੋਟਰ ਵਾਲਾ ਇੱਧਰੋਂ ਮੋਟਰ ਉੱਧਰ ਲੈ ਜਾਂਦਾ, ਫਿਰ ਉੱਧਰੋਂ ਬਿਠਾ ਕੇ ਲਿਆਂਦਾ ਬੰਦੇ, ਸਹੀ ਆ।
ਵੱਡਾ ਮਿੱਤਰੋ, ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ।
ਬਲੌਗ ਦੇ ਦੋ ਪਾਰਟ ਪੈਣੇ ਅੱਜ।
ਚੱਲ ਭਾਈ, ਇਹ ਰਾਣਾ ਸਰਦਾਰ ਜਮੇਰ ਸਿੰਘ ਹੋਰਾਂ ਦਾ।
ਉਹ ਬੰਦਾ ਉਹੀ ਬਹਿੰਦਾ ਨਾ ਨਾਲ ਨਾਲ ਨਾ ਹਰੇਕ ਵਾਰੀ ਨਾ।
ਮਹਿੰਦਪੁਰ ਪਰਲਾ, ਦਿਲਬਾਗ ਸਿੰਘ, ਦਰਸ਼ਨ ਸਿੰਘ ਪਿੰਡ ਅਲੀਪੁਰ ਵੇ। ਇਹ ਰਾਜਾ ਬੋਹੀ।
ਟੀਕੇ ਲਾਏ ਹੁੰਦੇ ਨਾ, ਟੀਕੇ ਲਾਏ ਹੁੰਦੇ।
ਹਾਂ, ਸਾਡੇ ਬਹੁਤ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ ਉਚੇਚੇ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ, ਪਿਆਰ ਭਰੀ ਜੀ ਆਇਆਂ ਨੂੰ ਆਖਦੇ ਹਾਂ ਜੀ। ਮੇਘੋਵਾਲੀਆਂ ਤੋਂ ਕਰ ਰਿਹਾ ਵੀ ਕੁਰਬਾਨੀ।
ਇਹਨਾਂ ਦੇ ਨਾ ਚਾਰ ਪੰਜ ਹੈ ਇਹਨਾਂ ਦੇ, ਮੈਨੂੰ ਲੱਗਦਾ ਚਾਰ ਪੰਜ ਆ। ਇਹ ਤਾਂ ਮੁੰਡਾ ਨਾਲ ਨਾਲ ਬੈਠੀ ਜਾਂਦਾ ਮੁੜ ਮੁੜ ਕੇ ਉਹਦੇ ਉਹੀ।
ਗੁਰਦਾਸ ਸਿੰਘ ਰੁੜਕਾ, ਰਾਜੂ ਨੰਦਰ ਸਿੰਘ ਇਟਲੀ, ਸੁਖਵਿੰਦਰ ਸਿੰਘ ਬੱਪੂ ਜਗਤਪੁਰ।
ਗਗਨ ਉਹਨਾਂ ਦੇ ਘੋੜਾ ਕਾਹਦਾ ਖੜਾ ਹੈ? ਸੀਮੈਂਟ ਲੈ ਕੇ ਆਏ ਆ ਨਾ ਗਗਨ ਉਹਨਾਂ ਦੇ ਘਰੇ।
ਅੱਜ ਮੈਂ ਸਾਡੇ ਪ੍ਰਬੰਧਕ ਵੀਰਾਂ ਨੂੰ ਬੇਨਤੀ ਕਰੂੰਗਾ,
ਮਹਾਂਪੁਰਸ਼ ਆਇਆ ਸੀ ਨਾ, ਹਾਂ।
ਬਾਬਾ ਅਮਰੀਕ ਸਿੰਘ ਪਹੁੰਚੇ ਆ, ਸੋ ਸਾਡੇ ਸਾਰੇ
ਅੱਛਾ, ਅੱਛਾ। ਲਾਈਵ ਦੋ ਜਗ੍ਹਾ ਚੱਲ ਰਿਹਾ ਹੈ ਨਾ ਮੈਨੂੰ ਲੱਗਦਾ।
ਇੱਕੋ ਹੀ ਚੱਲਦਾ।
ਇਹ ਭਾਈ ਜਿਹੜਾ
ਇੱਕ ਕੈਮਰਾ ਲੱਗਾ, ਇੱਕ ਉਹ ਲੱਗਾ, ਇੱਕ ਉਹ ਲਾਸਟ ਤੇ।
ਤਿੰਨ ਥਾਂ ਚੱਲਦਾ।
ਤਿੰਨ ਥਾਂ ਚੱਲਦਾ। ਇਹ ਗੱਡੀਆਂ ਦੋ ਖੜੀਆਂ, ਇੱਕ ਆਹ ਖੜੀ, ਉਰੇ ਖੜੀ, ਇੱਕ ਉਹ ਪਿੱਛੇ ਖੜੀ ਉਹਦੇ।
ਦੁਆਬੇ ਦਾ ਚੱਲਦਾ।
ਬਾਈ ਲਾਸ ਗਰੁੱਪ, ਪਰਮਜੀਤ ਸਿੰਘ ਲਾਲਪੁਰ ਕਰ ਰਹੇ ਕੁਰਬਾਨੀ।
48 ਸੈਕਿੰਡ 34 ਪੁਆਇੰਟ ਦਾ ਸਮਾਂ ਜੀ। ਬਾਬਾ ਅਮਰੀਕ ਸਿੰਘ ਜੀ।
ਆਹ ਤੁਹਾਡੇ ਲਈ ਆ।
ਮਹਾਂਪੁਰਸ਼ ਖੇਡ ਮੇਲੇ 'ਚ ਪਹੁੰਚੇ, ਜੀ ਆਇਆਂ ਆਖਦਾ।
ਦੇ ਆ। ਖਾਣਾ ਤਾਂ ਨਹੀਂ ਕੁਛ? ਦੁੱਧ ਦਿਓ। ਜੱਗੂ ਕਿੱਥੇ ਗਿਆ? ਜੱਗੂ ਆ ਗਿਆ। ਉਹ ਬੈਠਾ ਉਹਦੇ
ਮਹਾਂਪੁਰਸ਼ਾਂ ਨੇ ਆਪ ਦੇ ਕਰ ਕਮਲਾਂ ਨਾਲ ਖੇਡ ਦਾ ਉਦਘਾਟਨ ਕੀਤਾ। ਸਰਦਾਰ ਜਗਮੀਤ ਸਿੰਘ ਜੀ ਆਸਟ੍ਰੇਲੀਆ, ਸਰਦਾਰ ਸੋਹਣ ਸਿੰਘ ਜੀ ਇੰਗਲੈਂਡ, ਜਸਵਿੰਦਰ ਸਿੰਘ ਗਿੱਲ USA।
ਚੇਤਨ ਖੜਾ ਕਹਿੰਦੇ, ਚੇਤਨ।
ਸਰਦਾਰ
ਚੇਤਨ ਓਏ, ਓ ਚੇਤਨ।
ਚਲ ਭਾਈ, ਇਹ ਸਰਦਾਰ ਬਿੰਦਰ ਸਿੰਘ ਹੋਰਾਂ ਦੇ ਪਿੰਡ ਪੰਚਲਾ ਦਾ। ਮੈਂ ਲਖਵੀਰ ਖੰਡੂਪੁਰ ਮਿਲਿਆ ਵੀ, ਬਾਈ ਮਝਾਰ ਸਿੰਘ ਨੂੰ ਮਿਲ ਲਖਵੀਰ ਖੰਡੂਪੁਰ ਵੀ।
ਬੋਲ ਵੱਧਦਾ ਆ ਨਾ।
ਚਲ ਭਾਈ, ਇਹ ਬਾਬਾ ਮਾਨੇ ਸ਼ਾਹ ਜੀ ਨਮੋਲੀਆ, ਬਾਬਾ ਮਨੋਹਰ ਗਿਰ ਜੀ ਨਮੋਲੀਆ, ਹਰੀਸ਼ ਪਾਠਕ ਮੇਘੋਵਾਲ, ਹਰ ਸੰਗਤ ਨਿਊਜ਼ੀਲੈਂਡ ਮੇਘੋਵਾਲ ਬਈ, ਕਿਰਪਾਲ ਸਿੰਘ ਜੀ ਪਾਲੂ USA, ਬਾਈ ਮਝੈਲ ਸਿੰਘ ਸ਼ੋਭ ਟੱਕੋ, ਉਹਨਾਂ ਦੇ ਬਾਈ ਇਹ ਜਗਤਾਰ ਸਿੰਘ ਲੱਸੀ, ਅਵਤਾਰ ਸਿੰਘ ਖੁਸ਼ੀਆਲ ਨਮੋਲੀਆ ਵੀ, ਹਰੀਸ਼ ਪਾਠਕ ਮੇਘੋਵਾਲ ਵੀ, ਹਰ ਸੰਗਤ ਨਿਊਜ਼ੀਲੈਂਡ ਸਟਾਰ ਬਲਦ ਗਰੁੱਪ ਦੁਆਬਾ। ਸੋਮਾ ਹਰਿਆਣਾ ਕਰ ਰਹੇ ਗੜਬੰਨੀ। ਹਰੀਸ਼ ਪਾਠਕ। 52 53 ਦਾ ਸਮਾਂ ਜੀ, 52 ਸੈਕਿੰਡ। ਚਲ ਭਾਈ, ਇਹ ਇਹਨਾਂ ਦੇ ਜਿਹੜਾ ਉੱਪਰ ਹੈ, ਇਹ ਰਣਵੀਰ ਸਿੰਘ ਪਿੰਡ ਮੱਲਾ ਬੇਟੀਆਂ ਵੀ। ਇਹ ਰਣਵੀਰ ਮੱਲਾ ਬੇਟੀਆਂ, ਪਰਲਾ ਸੋਢੀ ਕਟਾਰੋ, ਕੀਰਤ ਢਿੱਲੋਂ, ਆਸਟ੍ਰੇਲੀਆ। ਹਾਂ, 1 ਮਾਰਚ ਨੂੰ ਭਾਈ ਖੇਡਾਂ ਹੋਈਆਂ ਪਿੰਡ ਚੇਲੇ ਦੇ ਵਿੱਚ। ਸੋਢੀ ਕਟਾਰੋ, ਜਸਵੀਰ ਸਿੰਘ ਖਮਾਚੋਂ, ਇੰਦੂ ਢਿੱਲੋਂ ਮੇਘੋਵਾਲ, ਸੀਤਲ ਸਿੰਘ ਗਰਚਾ ਦੁਆਬਾ।
ਹੱਪਾ 48 ਸੈਕਿੰਡ 66 ਪੁਆਇੰਟ ਦਾ ਸਮਾਂ ਵੀ। ਉਹਦੇ ਵਿੱਚ ਘੋੜਿਆਂ ਦੇ ਦੌੜਾਂਗੇ। 1 ਮਾਰਚ ਨੂੰ ਪਿੰਡ ਚੇਲੇ ਦੇ ਵਿੱਚ ਘੋੜਿਆਂ ਦੇ ਦੌੜਾਂ, ਜ਼ਰੂਰ ਮਿੱਤਰੋ ਪਹੁੰਚਣਾ। ਦੇਖੋ ਮਿੱਤਰੋ, ਅੱਜ ਅਸੀਂ
ਠੀਕ ਆ ਜ਼ਿਆਦਾ ਆਹ ਚਿੱਟਿਆਂ ਨਾਲੋਂ।
ਭਰਾਵਾ, ਨਸਲ ਤਾਂ ਇੱਕੋ ਹੀ ਆ।
ਫਿਰ ਕਾਹਦੀ?
ਕਿੱਦਾਂ ਭਾਜੀ? ਕਹਿੰਦਾ ਵਧੀਆ।
ਹੈਲੋ, ਮੜਾ ਜਾ ਕੇ।
ਮੁੰਡੇ ਕਹਿੰਦੇ ਕੀ ਪੀਣ ਚੱਲੇ? ਸੋਡਾ। ਯਾਰ ਦੋਰੇ ਲਾਈਓ ਬੈਗ ਪਿੱਛੇ ਲਾਈਓ ਹਨਾ ਉਹਨੇ।
ਇੱਕ ਨਹੀਂ ਲੈ ਕੇ ਮੈਨੂੰ ਚੱਲੇ ਸਾਲੇ। ਉੱਦੇ ਮੁੜਿਆ ਵਾਂ ਗੱਡੀ।
ਨਾ, ਮੇਰੇ ਕੋਲ ਤਾਂ ਹੈਗੇ, ਕੋਈ ਨਹੀਂ। ਚੈੱਕ ਵੀ ਮੁੰਡਿਓ।
ਏਦਾਂ ਨਹੀਂ।
ਓਏ, ਆ ਤੁਸੀਂ ਡਰਾ ਦੇਣਾ।
ਏਦਾਂ ਨਹੀਂ।
ਡੀਸੀ ਇੱਥੇ ਕੀ ਲਿਖਿਆ ਆ? ਵੀ ਇੱਥੇ ਵੀ ਕੁਝ ਲਿਖਿਆ ਜਿਹੜਾ ਇੱਧਰ ਖੜਾ ਹੈ। ਬਾਈ ਜੀ, ਕਿੱਥੋਂ ਆ? ਰਜਬਾ ਨੇੜੇ ਕਰਤਾਰਪੁਰ ਹਨਾ। ਇਹ ਕਹਿੰਦੇ ਲੈਮਨ ਵੀ। ਇੱਕ ਬਾਈ ਔਰੇਂਜ ਕਰਦੇ ਮੁੰਡੇ ਨੂੰ। ਇੱਕ ਮਿੰਟ ਬਾਈ, ਲੈ ਲੈਂਦੇ। ਆ ਬਿੰਦਰ ਨੂੰ ਫੜਾ ਦੇ, ਬਿੰਦਰ ਫੜ ਲੈ ਬਾਈ।
ਕੀ?
ਪੈਸੇ।
ਫੜ ਲਾ ਮਨ ਵੀ।
ਦੇਖ ਲਾ ਕਿੱਥੋਂ ਕਿੱਥੋਂ ਆਏ ਹੋਏ ਨੇ। ਇੱਕ ਬੋਲ ਤੇ ਲਿਖਿਆ ਹੋਇਆ ਜਿਹੜਾ ਕਰਤਾਰਪੁਰ, ਅੰਮ੍ਰਿਤਸਰ ਵੱਲ ਪੈਂਦਾ ਨਾ ਇੱਕ, ਮਾਲਪੁਰ ਤੋਂ ਕਰਤਾਰਪੁਰ ਪੈਂਦਾ ਨਾ ਇਹਦਾ ਕਰਤਾਰਪੁਰ। ਇੱਕ ਉਹ ਲਿਖਿਆ ਨੇ ਕਿਸਾਨ ਮਜ਼ਦੂਰ ਏਕਤਾ। ਨਾ ਕੋਲ ਮਾਮਾ ਬੱਖੀ ਬਣਾਉਣੀ ਹੈ ਉਸ ਸਾਲ ਤੇ।
ਗਲਤੀ ਹੈ ਦਵੇ ਜਵਾੜਾ ਉੱਪਰ ਨੂੰ ਦਿਮਾਗ ਤੱਕ ਚੜ ਜਾਣਾ।
ਮੰਨੇ ਤੇਰੇ ਵਰਗੇ, ਮੰਨੇ ਵਰਗੇ ਨੂੰ ਚੱਕ ਕੇ ਲੈ ਜਾਣਾ ਏਦਾਂ ਤੈਨੂੰ। ਕਿੰਨੀਆਂ ਆਂਟੀਆਂ 200 ਲੱਗਦੀਆਂ ਤਾਂ ਹੈ ਨਹੀਂ। ਕਰੋ ਮੁੰਡਿਓ ਚੈੱਕ।
ਤੇਰੇ ਹਿਸਾਬ ਨਾਲ ਯਾਦ ਤਾਂ ਕਿੰਨੀ ਕਿਲੋ ਹੁੰਦਾ। 3 ਵਜੇ ਘਰ ਤੋਂ ਪੱਠੇ ਪੁੱਠੇ ਵੱਢਣੇ ਜਾ ਕੇ।
ਆਓ ਚੱਲਾਂਗੇ 3 ਵਜੇ, ਚੱਲ 3 ਵਜੇ ਘਰ ਨੂੰ ਚੱਲਾਂਗੇ। ਮੈਂ ਵੀ ਪੱਠੇ ਪੁੱਠੇ ਪਾ ਕੇ ਆਣੇ ਆ।
ਸ਼ਿਕਾਰੀ, ਆਪਾਂ ਤੇ ਸ਼ਿਕਾਰੀ ਘੁਮਾਉਣੇ ਵਾਲੇ ਪਏ ਆ।
ਐਨਰਜੀ ਵੇਸਟ ਹੋ ਜਾਂਦੀ ਆ, ਬਣਦੇ ਨਹੀਂ।
ਸਰਦਾਰ ਕੁਲਵੀਰ।
ਪਰ ਮੰਨੇ ਦਾ ਹੁਣੇ ਚੱਕ ਹੋਣਾ ਸੀ ਤਾਂ ਬਸ ਹੁਣ ਕੁਝ ਨਹੀਂ ਸੀ ਹੋਣਾ, ਮੰਨਾ ਬਚ ਗਿਆ। ਲਓ ਜੀ, ਗੁਰਜੀਤ ਲੱਗਾ ਲੈਣ। ਗੁਰਜੀਤ, ਕੀ ਲੈਣਾ? ਆਹ ਲੈਣੀ।
ਮਹਿੰਗੀ ਬਹੁਤ ਦਿੰਦਾ ਪਿਆ।
500 ਦੀ ਕਹਿੰਦਾ ਹਨਾ, ਰੇਟ ਯਾਰ ਜ਼ਿਆਦਾ ਆ।
100 ਲੈਣਾ ਲੈ ਲਵੇ ਹੁਣੇ।
100 ਮਾਮਾ। ਮਿੰਦਰ ਫੜੀ, ਮੈਂ ਲਿਆ ਫੜ ਕੇ। ਮੰਨੇ ਆ ਚਲੀਏ, ਮੰਨੇ ਆ ਫੜ।
ਬਲਵੀਰ ਸਿੰਘ ਜੀ ਬਲ ਵਿਛੋੜੀ, ਸਰਦਾਰ ਧੰਨਾ ਸਿੰਘ ਜੀ ਬਲ ਵਿਛੋੜੀ।
ਫੜੀ ਓਏ, ਫੜੀ।
ਮੰਨੂ ਫੜ ਲਾ ਮੰਨੂ।
ਜਰਨੈਲ ਸਿੰਘ ਮਾਲ ਖੁਰਦ, ਰਾਜੂ ਗੁੱਜਰਵਾਲ, ਗੁਰਜੰਟ ਸਿੰਘ ਪਿੰਡ ਲਾਹੌਰ।
ਚਿਮਟਾ ਮਾੜਾ ਡਾਊਨ।
ਘਸਰਾ ਮਿੱਤਰੋ ਰਣਜੀਤ ਸਿੰਘ ਸੋਤਾ ਕੈਨੇਡਾ ਬਾੜੀਆਂ 46 91।
ਚੜਾਉਣ ਵਾਲੇ ਪੈਸੇ ਬਹੁਤ ਲੈ ਜਾਂਦੇ ਆ ਨਾ ਹੈ।
ਉਹ ਕਿਤੇ ਟੱਪ ਗਏ।
ਓਏ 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 ਓਏ, ਹਾਂ।
ਲਓ ਮਿੱਤਰੋ, ਪਹਿਲਾ ਬੱਚਾ ਲਾ ਕੇ ਗਿਆ 46.9 ਸਕਿੰਟ, ਸਾਰਿਆਂ ਤੋਂ ਘੱਟ। ਉਹਦੀ ਬਣਾ ਦਿੰਦਾ ਕਿ ਵੀਡੀਓ ਤੱਕ, ਸੌਰੀ।
ਇਹ ਪਰ ਲਵੇਗਾ ਤਾਰਾ ਸਿੰਘ ਜੀ ਖੈਰ ਅੱਛਰਵਾਲ ਉਹਨਾਂ ਨੂੰ ਜੋੜੀ ਜਾ ਰਹੀ ਹੈ ਜੀ। ਤਾਰਾ ਸਿੰਘ ਜੀ ਖੈਰ ਅੱਛਰਵਾਲ, ਰੇਸ਼ਮ ਸਿੰਘ ਕਲਾਮ ਪਹਿਲਵਾਨ ਚੂੜ ਸਿੰਘ ਜੀ ਰੋਟੀ ਮੁਗਲਾ, ਗਿਆਨ ਸਿੰਘ ਮਾਨਕਾ, ਸਤਨਾਮ ਸਿੰਘ ਜਗਤਪੁਰ, ਸਰਪੰਚ ਜੋਗਿੰਦਰ ਸਿੰਘ ਪਿੰਡ ਪਲਾਹੀ, ਕੁਲਵਿੰਦਰ ਸਿੰਘ ਬਹਿਲਪੁਰ ਵੀ। ਬੱਬਾ 48 25 ਦਾ ਸਮਾਂ ਪਾਈ, 25 ਦਾ ਸਮਾਂ ਪਾਈ। ਮੇਰਾ ਸਿੰਘ ਕੈਨੇਡਾ, ਕੁਲਵੀਰ ਸਿੰਘ ਮਾਨਕਾ ਕੈਨੇਡਾ, ਗਗਨ ਜਗਤਪੁਰ, ਬਾਨੀ ਸਿੰਘ ਪਲਾਹੀ, ਸੰਦੀਪ ਸਿੰਘ ਬਹਿਲਪੁਰ ਵੀ।
ਚਲਾਈ।
ਘਸਰਾ ਮਿੱਤਰੋ ਹੁਣ ਅਵਨੀਤ ਕੌਰ ਬਲ ਵਿਛਾਉਣੀ, ਗਿਆਨ ਸਿੰਘ ਮਾਨਕਾ, ਸਰਦਾਰ ਧੰਨਾ ਸਿੰਘ ਜੀ ਬਲ ਵਿਛਾਉਣੇ।
ਕੁਲਵਿੰਦਰ ਸਿੰਘ ਜੀ ਮਹਿਲਪੁਰ, ਸਤਨਾਮ ਸਿੰਘ ਜਗਤਪੁਰ, ਸਰਪੰਚ ਜੋਗਿੰਦਰ ਸਿੰਘ ਪਲਾਹੀ, ਰੋਸ਼ਨ ਸਿੰਘ ਕਲਾਮ। ਉਹਨਾਂ ਦਾ ਭਾਈ ਘਰਸਣਾ ਨਾਲ ਬਹੁਤ ਭੱਜਿਆ ਤਾਂ ਸਾਈਡ ਪਰ ਹੀ ਆ, ਜਿਹਨਾਂ ਨੇ ਘਰਸਣਾ ਲਾਇਆ। ਅਸੀਂ ਫੇਰ ਧੰਨਵਾਦ ਕਰਦੇ ਹਾਂ ਸਾਡੇ ਨਗਰ ਦੇ ਵਿੱਚ ਭਾਈ। ਉਹਨਾਂ ਦਾ ਜੋਗਾ ਸਿੰਘ ਪਿੰਡ ਬਿਹਾਰ। ਮੈਂ ਫੇਰ ਧੰਨਵਾਦ ਕਰਦਾ ਤੇ ਜੱਸਾ ਕਮਾਲਪੁਰ ਹੈ। 47 ਸੈਕਿੰਡ ਆ, 38 ਮਿੰਟ ਦਾ ਸਮਾਂ ਜੀ, 47:38। ਚਲ ਭਾਈ, ਇਹ ਸਰਦਾਰ ਤਰਸੇਮ ਸਿੰਘ ਗੁਰਾਨਾ ਪਿੰਡ ਬੜਬੇ ਦਾ ਵੀ। ਇਹ ਮੈਂ ਸਰਦਾਰ ਤਰਸੇਮ ਸਿੰਘ ਪਿੰਡ ਬੜਬਾ, ਇਹ ਜੈਲਾ ਜੱਟ ਪਰ ਵੀ ਧੰਨਵਾਦ ਕਰਦਾ ਹਾਂ। ਗੁਰਮੀਤ ਸਿੰਘ ਨੂਰਪੁਰ ਬੇਦੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਆਪਣੇ ਵੀਰਾਂ ਦਾ। ਗੁਰਮੀਤ ਸਿੰਘ ਨੂਰਪੁਰ ਬੇਦੀਆਂ, ਜੈਲਾ ਜੱਟ ਪਰ।
ਤੇ ਲਾਈਵ ਦਾ ਡੰਡਾ ਲੱਗ ਡੰਡਾ ਲਾ
ਉਹ ਚਲੀ ਉਹ ਮੋੜ ਤੇ।
ਗੱਬੇ ਨੇ ਬਹਿ ਰੋਡ ਤੇ ਟਰੈਕ
ਘਸਣਾ ਹੋਣਾ
ਥੱਪੜ ਖਾਈ ਜਾਂਦੇ
46:9 ਦਾ ਜੀ।
ਨਹੀਂ, ਪਰੇ ਨੂੰ ਨਹੀਂ ਜੇ ਇੱਧਰ ਨੂੰ ਆ ਗਏ।
ਏਦਾਂ ਨਹੀਂ ਆਉਂਦਾ।
ਤਾਰਾ ਸਿੰਘ ਖੈਰ ਅੱਛਰਵਾਲ ਵੀ।
ਇਹਦਾ ਟਾਈਮ ਵੇਖੀ ਥੋੜਾ।
ਅੱਪ ਬਈ
ਜ਼ਿਆਦਾ।
52:47, ਤਰਸੇਮ ਸਿੰਘ ਪਿੰਡ ਬੜਬਾ।
ਉਹੀ ਮੁੰਡਾ ਆ ਨਾਲ ਦੇ।
ਗਰਮੀ ਥੋੜੀ ਵੈਸੇ ਉਦਾਂ ਬੱਸ ਹੋ ਜਾਂਦੀ ਬੰਦੇ ਦੀ ਬੈਠੇ ਬੈਠੇ।
ਲਓ ਲਓ ਬਾਈ ਜੀ, ਹੋ
ਉਹਨੇ ਥੋੜਾ ਹੀ ਦੌੜਨਾ, ਦੋ ਬੰਦੇ ਨਾਲ ਲੱਗੇ।
ਲੋ ਲੋ ਭਾਈ, ਦੋਵੇਂ ਖੁੱਲੇ ਹੋ ਜਾਓ ਵੀਰੋ, ਮੰਨ ਲਓ ਗੱਲ।
ਮੋਟਰਸਾਈਕਲਾਂ ਦੇ ਟਾਇਰ ਸਪਲੈਂਡਰਾਂ ਦੇ ਟਾਇਰ ਮੈਂ ਸਪਲੈਂਡਰਾਂ ਦੇ ਟਾਇਰ।
ਉਹ ਪਰਲੇ ਪਾਸੇ ਉਮਰ ਵਾਲੇ ਵੀਰ ਆ ਕੇ ਕਹਿਣਗੇ, ਵਧੀਆ ਨਹੀਂ ਲੱਗਦਾ।
ਉਹ ਅੰਕਲ ਹੀ ਚੜਾਈ ਜਾਂਦਾ
ਉਹ ਹੋ ਜਾਓ ਵੀਰੋ।
ਹੈਂ?
ਭੈਣ ਚੋ, ਮੈਂ ਕਿਹਾ ਉਹ ਅੰਕਲ ਹੀ ਚੜਾਈ ਜਾਂਦਾ।
ਉਹ ਮਾਮਾ ਉਹੀ ਆਪਣੇ ਬੱਚੇ ਲੈ ਕੇ ਆਇਆ ਕਾਫੀ। ਉਹਦੀਆਂ ਗੱਡੀਆਂ ਉਹਦੀਆਂ ਹੀ ਖੜੀਆਂ ਜਿੰਨੀਆਂ 8-9 ਲਿਆ ਆ, ਉਹਦੀਆਂ ਉਹੀ ਲੈ ਕੇ ਆਇਆ ਮੈਨੂੰ ਲੱਗਦਾ। ਕਾਫੀ ਰੱਖੇ ਲੱਗਦੇ ਅੰਕਲ ਨੇ ਬੱਚੇ ਨੇ। ਜਾਂ ਫਿਰ ਅੰਕਲ ਨੂੰ ਬਿਠਾ ਦਿੰਦੇ ਹੋਊਗੇ ਹਨਾ।
ਮੈਂ ਤਾਂ ਕੋਈ ਬਹਿੰਦਾ ਮਾਮਾ।
ਆਹੋ, ਇੱਦਾਂ ਤਾਂ ਕੋਈ ਬਹਿੰਦਾ ਨਹੀਂ ਉਹੀ। ਨਾ ਉਹਦੇ ਹੋਣੇ ਬੱਚੇ ਬੁੱਚੇ, ਆਪਣੇ ਹੋਣੇ ਉਹਦੇ।
ਚਲ ਬਾਈ, ਇਹ ਪਰਲਾ ਮੁਰਦਾ ਇਹ ਠੱਕਰ ਵਾਲੀਆਂ ਦੇ ਪਰਲਾ ਠੱਕਰ ਵਾਲੀ ਸਾਡੇ ਵਾਲੇ ਸੰਦੀਪ ਸਿੰਘ ਮਾਲਪੁਰ, ਪਰਮਜੀਤ ਸਿੰਘ ਗਿੱਲ ਲਾਲਪੁਰ ਦੀ। ਇਹ ਪਰਲਾ ਭਾਈ ਠੱਕਰ ਵਾਲੀ ਬਾਈ ਸਾਂਝੇ 7 ਤਰੀਕ ਨੂੰ ਇਹ ਠੱਕਰਵਾਲ ਦੇ ਖੇਡਾਂ ਵਾਲੀਆਂ ਵੀ ਅਰਸ਼ ਠੱਕਰਵਾਲ ਦੀ।
ਓਏ
ਅਸੀਂ ਫੇਰ ਧੰਨਵਾਦ ਕਰਦੇ ਹਾਂ
ਮੋੜ ਚ ਟਾਈਮ ਨਾਲ।
ਸਰਦਾਰ ਨਰਿੰਦਰ ਸਿੰਘ, ਮਹਿੰਦਰ ਸਿੰਘ ਜੀ ਖੜੋਤੀ ਸਾਡੇ ਸਤਿਕਾਰਯੋਗ,
ਹੋ ਜਾਵੇ ਨਾ ਬੰਦਾ ਫਿਰ ਬਣਾ।
ਯਾਰ, ਬੱਚਿਆਂ ਦਾ ਵੀ ਜ਼ੋਰ ਲੱਗ ਜਾਂਦਾ ਕਿਉਂਕਿ ਉੱਥੋਂ ਥੋੜਾ ਖੇਤ ਵੀ ਨੀਵਾਂ ਨਾ, ਚੜਾਈ ਰਾਹ ਇੱਕੋ ਜਿਹਾ ਹੋਵੇ।
ਅਵਤਾਰ ਸਿੰਘ ਜੀ ਅਟਵਾਲ ਪੱਤਰਕਾਰਾਂ ਦੀ ਦੁਨੀਆ 'ਚ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਕਰਦਾ ਅਸੀਂ। ਆਪਣਾ 48 81 ਦਾ ਸਮਾਂ ਜੀ, 48 ਸੈਕਿੰਡ 81 ਪੁਆਇੰਟ।
ਉਹ ਇੱਕੋ ਹੀ ਆਇਆ ਨਾ 46.9 ਤੇ ਹਨਾ।
ਅਸੀਂ ਰਣਵੀਰ ਸਿੰਘ ਜੀ ਲਕਸ਼ੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋਹਣ ਸਿੰਘ ਜੀ ਲਾਲਪੁਰ, ਗਿਆਨ ਸਿੰਘ ਜੀ ਰਸੂਲਪੁਰ, ਬੋਧ ਸਿੰਘ ਸਰਪੰਚ ਖੇੜਾ ਬਾਕੀ ਮਿੱਤਰੋ ਸਮੇਂ ਬੜਾ ਵਧੀਆ ਨਾਲ ਭੱਜਿਆ ਦਰਬਾਰ ਲਈ।
ਹੁਣ ਤਾਂ ਇਹਨੂੰ ਛੇਕ ਮਾਰਨ ਲੱਗ ਪਿਆ ਹੋਣਾ।
ਸਰਦਾਰ ਸੁਖਵਿੰਦਰ ਸਿੰਘ ਜੀ ਪੱਪੂ ਡਾਕਟਰ, ਸਰਦਾਰ ਅਜੀਤ ਸਿੰਘ ਜੀ ਬਾੜੀਆ, ਖੁਸ਼ੀਆਂ ਮੋਲੀਆ, ਜਗਤਾਰ ਸਿੰਘ ਲਕਸ਼ਮੀ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਡਾਕਟਰ ਤੂੰ ਛੇ ਕੇ ਮਾਰਦਾ ਹੈਂ? ਮੈਂ ਅੰਕਲ ਤੂੰ ਛੇ ਕੇ ਮਾਰਦਾ ਹੋਣਾ। ਮਾਨੀ ਦੇਖਾ ਹੁਣ ਕਿੱਦਾਂ ਤਗੜਾ ਹੋ ਗਿਆ ਪਹਿਲਾਂ ਨਾਲੋਂ।
ਇਹਨਾਂ ਪਰਿਵਾਰਾਂ ਵੱਲੋਂ ਮਿੱਤਰੋ
ਪਹਿਲਾਂ ਤੇਰੇ ਵਰਗਾ ਸੀ ਪਹਿਲਾਂ। ਹੂੰ।
ਉਹ ਬਚ ਕੇ ਘਰ ਸਮਾਂ ਭਾਈ।
ਪ੍ਰੋਟੀਨ ਖਾਂਦਾ ਕਿ ਦੇਸੀ?
ਹੈਂ?
ਦੇਸੀ ਨਹੀਂ, ਪ੍ਰੋਟੀਨ।
ਕੌਣ ਪ੍ਰੋਟੀਨ ਖਾਂਦਾ?
ਹਾਂ, ਇਹ ਸੈਨਪੁਰੀਆ ਜਿਹੜਾ ਭਾਈ ਭੱਜਿਆ ਤਾਂ ਜਿਹੜੇ ਘਰਸਮਾ ਲਾਈ
ਮਾਨੀ ਖਾਂਦਾ।
ਮਾਨੀ ਪ੍ਰੋਟੀਨ ਨਹੀਂ ਆਹੋ ਖਾਂਦਾ।
ਖੜੇ ਆ,
ਆਹੀ ਹੁਣ
ਪ੍ਰੋਟੀਨ ਕਰਕੇ ਸਰੀਰ ਫੁੱਲ ਗਿਆ ਇੰਨਾ।
ਉਹਨਾਂ ਦਾ ਘਰਸਮਾ ਸੈਨਪੁਰੀਆ ਤੇ ਅਵਨੀਤ ਕੌਰ ਬਲ ਵਿਸ਼ੌਰੀ,
ਮੈਂ ਵੀ ਲੱਗਾ ਮੈਂ ਜਿਮ।
ਸਾਡੇ ਨਾਲ ਆ ਜਾ ਕਰ, ਅਸੀਂ ਮਾਮਾ ਸਮਾਨ ਹੋਰ ਲੈਣਾ ਜਿੰਮ ਦਾ ਬਸ ਹੁਣ।
ਕੁਲਵੀਰ ਸਿੰਘ ਮਾਨਕ ਕੈਨੇਡਾ, ਸੰਦੀਪ ਸਿੰਘ ਬਹਿਲਪੁਰ, ਗਗਨ ਜਗਤਪੁਰ, ਬਾਲੀ ਸਲ ਫਲਾਈ ਮਾਸਟਰ ਮਹਿੰਦਰ ਸਿੰਘ
ਮੇਰੇ ਵੀ ਹੱਡ ਨਿਕਲੇ ਹੋਆ।
ਕਿਹਦੇ
ਫਲਾਣਾ ਭਾਈ ਉਹਦੇ ਪਿੱਛੇ ਲੱਗ ਗਏ।
ਉਹ ਤਾਂ ਸਾਲੇ ਸਾਰਿਆਂ ਦੇ ਨਿਕਲੇ ਹੁੰਦੇ ਆ।
ਹੱਡ ਲਕੋ ਦੇਣੇ ਦੇਖ ਕੇ।
ਹੋਰ ਕੀ ਸਮਝਦਾ ਤੂੰ ਕਿਤੇ ਕਿੰਨੇ ਕੁ
ਹਾਂ ਬਾਈ ਰਣਵੀਰ ਸਿੰਘ ਫਲਾਣਾ USA ਬਾਹਰ ਬੈਠੇ ਵੀ ਅੱਜ ਦੀ ਖੇਡ ਮੇਲਾ ਲਾਈਵ ਆਨੰਦ ਮਾਣਦੇ। ਬਾਈ ਨਿੱਕੂ USA,
ਆ ਜਾ ਤੂੰ।
ਬਾਈ ਜੱਸਾ ਕੋਟ ਬਤੋਲੇ USA, ਉਹਨਾਂ ਦਾ ਵੀ ਧੰਨਵਾਦ ਕਰਦੇ। ਬਾਈ ਅਵਤਾਰ ਸਿੰਘ ਜੀ ਗਿੱਲ ਕੋਟ ਸਾਡੇ ਦਾ ਸਤਿਕਾਰਯੋਗ।
ਦੌੜਨ ਨੂੰ ਰਾਜੀ ਨਹੀਂ।
ਖੇਡਣ ਦੇ ਬੱਚੇ ਨੂੰ ਸਰਦਾਰ ਨੰਨੇ ਭਾਈ ਜੋਗਾ ਸਿੰਘ ਬਹਾਲਾ ਕੈਨੇਡਾ।
ਉਹ ਸਹੀ ਗੱਲ ਆ, ਕੋਈ ਯਕੀਨ ਨਹੀਂ ਬੱਚਿਆਂ ਦਾ ਕਿੱਧਰ ਨੂੰ ਆ ਜਾਣਾ। ਕੋਈ ਕੋਈ ਕੰਟਰੋਲ। ਇੱਥੇ ਉਹ ਦੇਖ, ਉਹ ਦੇਖ, ਇਹ ਇੱਥੇ ਇੱਥੇ ਇੱਥੇ।
ਲੈ ਜਾ ਆਪੇ ਆ ਕੇ ਬੈਠ। ਸਾਡਾ ਰਹਿਣਾ ਕੱਖ ਨਹੀਂ ਉਹ ਐ ਨੂੰ ਆ ਜਾ। ਲੈ ਜਾ ਭਰਾਵਾ ਇਹਨੂੰ ਪਰੇ ਲੈ ਜਾ।
ਸੱਜਣੋਂ ਹੀ ਆਏ। ਵਿਆਹ ਤੇ ਗਏ ਹੋਣੇ ਫਿਰ, ਵਿਆਹ ਥੋੜੀ ਆ।
ਘਰੇ ਹੀ ਆ ਭਰਾਵਾ, ਘਰੇ ਹੀ ਆ।
ਪੜ੍ਹਦਾ ਤਾਂ ਨਹੀਂ।
ਕੋਕਾ ਲਾਲਪੁਰ ਦਾ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਤਿਕਾਰਯੋਗ ਵੀਰ ਨੂੰ।
ਜੋੜੂਗੇ ਦੁਬਾਰਾ ਬੱਚਾ ਉਹ?
ਔਰ ਉਹਨਾਂ ਵੀ ਉਹ ਵੀ ਉਹਨਾਂ ਨਾ ਕਰੋ ਯਾਰ, ਮੰਨ ਲਓ ਗੱਲ।
ਹੁਣ ਜੋੜ ਜਾਣਾ।
ਉਹਦੇ ਅੱਗੇ ਮਜ਼ਦੂਰ ਨੇ ਬਾਈ, ਪਰਲੇ ਪਾਸੇ ਚਲੇ ਯਾਰ, ਉਹ ਨਾ ਕਰੋ, ਪਰਲੇ ਪਾਸੇ ਯਾਰ, ਉਹ ਪਰਲੇ ਪਾਸੇ ਮੰਨ ਲਓ। ਬਾਈ ਚਿੜੀ ਦਾ ਸੁਖਪਾਲੀਆਂ, ਬਾਈ ਲਾਡੂ ਗੋਪਾਲੀਆਂ, ਬਿਹਾਰ ਸਿੰਘ ਗੋਬਿੰਦਪੁਰ ਰਾਣਾ ਤੇ ਸੋਢੀ ਟਾਟਾ, ਬਾਈ ਹੈਪੀ ਟਾਟਾ, ਉਹਨਾਂ ਦਾ ਵੀ ਧੰਨਵਾਦ ਕਰਦਾ ਮੈਂ ਆਪਣੇ ਭਰਾਵਾਂ ਦਾ। ਨੰਬਰਦਾਰ ਗੁਲਜ਼ਾਰਾ ਸਿੰਘ ਜੀ ਟਾਟਾ ਸਮੁੱਚੇ ਪਰਿਵਾਰ ਦਾ, ਨੰਬਰਦਾਰ ਅਵਤਾਰ ਸਿੰਘ ਹੋਰਾਂ ਦੇ ਪਰਿਵਾਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਪਹਿਲਾਂ ਹੀ ਐ ਨੂੰ ਉਹਨੇ ਝੋਟੀ ਤੇ ਵੜ ਕੇ ਪਤਾ ਨਹੀਂ
ਚੱਲ ਬਾਈ, ਇਹ ਸਾਡੇ ਵਰਗੇ ਦਾ ਬਲਦ ਇਹ ਰਣਜੀਤ ਸਿੰਘ ਸੋਹਤਾ ਕੈਨੇਡਾ ਬਾੜੀਆਂ, ਰਣਜੀਤ ਸਿੰਘ ਗੋਗਾ ਬਾੜੀਆਂ।
ਐ ਲਾਲ ਕਰਦਾ ਮੁੰਡਾ ਮਾਰਦੇ।
ਪਰਲਾ ਸੇਵਾ ਸਿੰਘ ਪਿੰਡ ਪਨਖੋਤਾ, ਬਹਾਦਰ ਸਿੰਘ ਕਜਰਾ ਯੂਕੇ ਦੁਆਬਾ। ਜੱਸਾ ਬਾਲ ਬਰਜੀਆਂ ਨੇ ਸਾਡੇ ਭਾਈ ਆਪ ਦੀ ਡਿਊਟੀ ਨਿਭਾਈ, ਮੈਂ ਧੰਨਵਾਦ ਕਰਦਾ। ਕਸਰਾਂ ਨੇ 46 9।
ਉਹਨੂੰ ਭੇਜੇ ਨੂੰ ਐਂ ਡਰ ਲੱਗਦਾ ਮੁੰਡੇ ਕੋਲ।
1 ਤਰੀਕ ਨੂੰ, 1 ਮਾਰਚ ਨੂੰ ਪਿੰਡ ਚੋਲੇ ਦੇ ਵਿੱਚ ਘੋੜੇ ਦੀਆਂ ਦੌੜਾਂ ਲਈ। ਅੱਛਾ, 4903 ਵੀ, 4903 ਬਹਾਦਰ ਸਿੰਘ ਕਜਰਾ ਯੂਕੇ ਦੁਆਬਾ, ਸੇਵਾ ਸਿੰਘ ਦੁਰਬੋਤਾ, ਰਣਜੀਤ ਸਿੰਘ ਸਹੋਤਾ ਕੈਨੇਡਾ ਬਾੜੀਆਂ। ਚੱਲ ਬਾਈ, ਇਹ ਪੂਰਾ ਵਰਗਾ ਕਿਰਪਾਲ ਸਿੰਘ ਪਾਲੂ ਜੋਸ਼
ਉਰਲਾ ਬੱਚਾ ਹੋਇਆ।
ਉਹ ਅੰਕਲ ਉੱਧਰ ਨੂੰ ਬਾੜ ਲਿਆ ਨੇ ਮੋਟਰਸਾਈਕਲ।
ਸੀਸ ਪਾਠ ਮੇਘੋਵਾਲ ਹਰ ਸੰਗਤ ਹੈ।
ਬਾਹਰ ਬਾਹਰ ਦਾ ਬੜਾ ਸੀ, ਅੰਕਲ ਨੇ ਉੱਲਰ ਕੇ ਡਿੱਗਣਾ ਪਰੇ ਨੂੰ।
ਬਾਬਾ ਮਾਨੇ ਸ਼ਾਹ ਜੀ ਨਮੋਰੀਆਂ, ਬਾਬਾ ਮਨੋਹਰ ਗਿਰ ਜੀ ਨਮੋਰੀਆਂ, ਜਗਤਾਰ ਸਿੰਘ ਲਕਸੀ,
ਖੇਲਾ ਕਰਾਂ ਇੱਕੋ ਜਿਹਾ ਹੋਇਆ ਦੌੜ।
ਭਾਈ ਮਜਾਜ ਸਿੰਘ ਸ਼ੇਖ ਟੱਕੋ ਪਰਲਾ ਵਰਗਾ,
ਚੱਲ ਨੂੰ।
ਹਾਂ ਹਾਂ ਹਾਂ, ਬਹੁਤ ਗਲਤ ਮੁੜ ਗਿਆ।
ਸਰਦਾਰਾ ਸਿੰਘ ਬੁੱਲੇਵਾਲ ਪਾਲੀ ਬੁੱਲੇਵਾਲ ਬਈ ਗੋਪੀ ਦਾਸ ਸਿੱਧੂ, ਅਵਤਾਰ ਸਿੰਘ ਤਾਰਾ ਮੁੰਡੀਆਂ।
ਗਲਤ ਨਹੀਂ ਮੁੜਿਓ, ਠੀਕ ਹੋਈ।
ਬਾਬੇ, ਉਹ ਦੇਖਿਆ ਜਿਹੜਾ 46.9 ਲੈ ਗਿਆ, ਥੈਂ ਹੋਏ ਮੁੜਿਆ ਆ ਉਹ। 46.9 ਵਾਲਾ ਥੈਂ ਹੋਏ ਮੁੜਿਆ ਆ।
ਮੁੰਡੇ ਨੇ ਮੋੜਿਆ ਕਰਾ, ਝੱਟ ਮੋੜਤਾ।
ਫੈਸਲਾ ਬਾਈ ਜੋੜੇ।
ਉਹ ਆਪਸ ਚ ਹੀ ਭਿੜ ਗਏ।
ਭਿੜ ਨਹੀਂ ਪਏ ਉਹ।